ਇੱਥੇ ਵਿੱਚ ਬੈਠੀ ਆ ਭੈਣ ਦਾ।
ਉਹ ਰਖਣੇ ਦੇ ਵਿੱਚ ਉਹ ਜਿਹੜਾ ਦੂਜਾ ਨਹੀਂ, ਉਹ ਦੂਜਾ ਰੱਖਣਾ।
ਜਾ ਬਿਲਕੁਲ।
ਆਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ Faisal Jatt ਦੇ ਘਰ ਦੀ ਵੀਡੀਓ ਆ। ਰਾਤ ਗਿਆਰਾਂ ਵਜੇ ਦੀ ਵੀਡੀਓ ਹੈ, ਜਿਸ ਦੇ ਵਿੱਚ ਦੜਾਦੜ ਗੋਲੀਆਂ ਚੱਲ ਰਹੀਆਂ ਨੇ। ਕਿਸੇ ਨੇ ਰਾਤ ਦੀ ਵੀਡੀਓ ਬਣਾ ਲਈ। ਤੁਸੀਂ ਵੀਡੀਓ ਦੇਖੋਗੇ, ਦੜਾਦੜ ਗੋਲੀਆਂ ਚੱਲ ਰਹੀਆਂ ਤੇ ਰਾਤ ਗਿਆਰਾਂ ਵਜੇ ਦੀ ਵੀਡੀਓ ਆ। ਸਾਰੀ ਰਾਤ ਗੋਲੀਆਂ ਚੱਲਦੀਆਂ ਰਹੀਆਂ, ਛੱਤ ਦੇ ਵਿੱਚ ਗੋਲੀਆਂ ਚੱਲਦੀਆਂ ਰਹੀਆਂ, ਚਾਰੇ ਪਾਸੇ ਗੋਲੀਆਂ ਚਲਾਈਆਂ। ਸਵੇਰੇ ਛੇ ਵਜੇ ਉਸ ਨੂੰ ਕਾਬੂ ਕੀਤਾ ਗਿਆ। ਆਹ ਵੀਡੀਓ ਨੂੰ ਦੇਖੋ ਤੇ ਸ਼ੇਅਰ ਕਰ ਦਿਓ। Faisal Jatt ਸਰਚ ਕਰ YouTube ਤੇ ਜਾ ਕੇ ਤੁਹਾਨੂੰ ਪੂਰੀ ਡਿਟੇਲ ਮਿਲ ਜੂਗੀ, ਇਸ ਚੈਨਲ ਤੇ ਵੀ ਮਿਲ ਜੂਗੀ। ਸਾਰੀਆਂ ਵੀਡੀਓ ਦੇਖੋ ਕਿਸ ਤਰ੍ਹਾਂ ਚਾਰ ਬੰਦਿਆਂ ਨੂੰ ਫੜਨ ਲਈ ਭਾਜੜਾਂ ਪੈ ਗਈਆਂ ਪਾਕਿਸਤਾਨ ਦੀ ਪੁਲਿਸ ਦੀਆਂ। ਚਾਰ ਬੰਦੇ ਨਹੀਂ ਕਾਬੂ ਹੋਏ। ਇਸ ਦਾ ਮਤਲਬ ਇੰਨੀ ਕੁ ਡਰਪੋਕ ਆ ਪਾਕਿਸਤਾਨ ਦੀ ਪੁਲਿਸ ਕਿ ਚਾਰ ਬੰਦੇ ਨਹੀਂ ਕਾਬੂ ਹੋ ਸਕੇ ਉਹਨਾਂ ਤੋਂ, ਤੇ ਉਹਨਾਂ ਨੇ ਇੰਨੀ ਜ਼ਿਆਦਾ ਪੁਲਿਸ ਇਕੱਠੀ ਕਰ ਲਈ, ਟੈਂਕ ਲੈ ਆਏ, ਹੈਲੀਕਾਪਟਰ ਲੈ ਆਏ। ਆਹ ਵੀਡੀਓ ਦੇਖੋ ਤੇ ਸ਼ੇਅਰ ਕਰ ਦਿਓ। ਰਾਤ ਗਿਆਰਾਂ ਵਜੇ ਦੀ ਵੀਡੀਓ ਹੈ, ਕਿਸ ਤਰ੍ਹਾਂ ਉਹਨਾਂ ਤੇ ਦੜਾਦੜ ਗੋਲੀਆਂ ਮਾਰ ਰਹੇ ਨੇ ਪੁਲਿਸ ਵਾਲੇ।
ਇੱਥੇ ਵਿੱਚ ਬੈਠੀ ਆ ਭੈਣ ਦਾ।
ਉਹ ਰਖਣੇ ਦੇ ਵਿੱਚ ਉਹ ਜਿਹੜਾ ਦੂਜਾ ਨਹੀਂ, ਉਹ ਦੂਜਾ ਰੱਖਣਾ।
ਜਾ ਬਿਲਕੁਲ।
ਆਹੋ।
ਬਿਲਕੁਲ ਸੈਂਟਰ 'ਚ।
ਇਹ ਜਿਹੜੀ ਇਹ ਥੱਲੇ ਓਏ, ਹੈਲੋ ਓਏ, ਇਹ ਜਿਹੜਾ ਇਹ ਗੁੱਜਰ ਹੀ ਗੁੱਜਰ ਪਿੱਛੇ ਰਹਿ।
ਛੱਤ ਛੱਤ ਲੇਟੇ ਆ, ਛੱਤ ਉੱਪਰ ਮਾਰੋ।
ਓਏ ਉਹ ਦੂਜੀ ਆ, ਦੂਜੀ ਦੂਜੀ
ਕਰਦਾ ਹੁਣ ਸਾਹਮਣੇ ਜਵਾਨ, ਸਾਡਾ ਸਾਹਮਣੇ ਜਵਾਨ ਵੀ ਆ, ਸਾਹਮਣੇ ਬਿਲਕੁਲ ਸਾਹਮਣੇ ਛੱਤ।
ਉਹ ਦੂਸਰੀ ਛੱਤ ਓਏ, ਉਹ ਪਰਲੀ ਤੇ ਨੇ।
ਹਾਂ, ਉਹਦਾ ਧਿਆਨ ਰੱਖਣਾ।
ਉਹ ਲੈ ਗਏ ਥੱਲੇ।
ਮਾਰਦਾ ਪਲਾਟਾ।
ਉਹ ਲੈ ਗਏ ਥੱਲੇ।
ਮਾਰਦਾ ਪਲਾਟਾ।